ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਸੁਖਮਣ ਆਉਣਾ ਨਹੀਂ।
ਓ ਮਾਂ ਪਿਓ ਚਾਵਾਂ ਲਾਡਾਂ ਦੇ ਨਾਲ ਤੈਨੂੰ ਪਾਲਿਆ ਸੀ, ਅੱਖੋਂ ਓਹਲੇ ਕਿਵੇਂ ਚੰਦਰੀ ਮੌਤ ਨੇ ਖਾ ਲਿਆ ਸੀ। ਅੱਖੋਂ ਓਹਲੇ ਕਿਵੇਂ ਚੰਦਰੀ ਮੌਤ ਨੇ ਖਾ ਲਿਆ ਸੀ।
ਤੱਕਦੀ ਰਹੂ ਰੂਹ, ਤੱਕਦੀ ਰਹੂ ਮਾਂ ਰਾਹਵਾਂ, ਪਰ ਤੂੰ ਮੁਖ ਵਿਖਾਉਣਾ ਨਹੀਂ। ਯਾਦਾਂ ਮੁੜ ਮੁੜ ਆਉਣਗੀਆਂ, ਪਰ ਸੁਖਮਣ ਆਉਣਾ ਨਹੀਂ। ਯਾਦਾਂ ਮੁੜ ਮੁੜ ਆਉਣਗੀਆਂ, ਪਰ ਸੁਖਮਣ ਆਉਣਾ ਨਹੀਂ।
ਓ ਅੱਗ ਵਾਂਗਰਾਂ ਮੌਤ ਤੇਰੀ ਦੀ ਖਬਰ ਸੀ ਫੈਲ ਗਈ, ਅੰਬਰ ਫੁੱਬਾਂ ਮਾਰੀਆਂ ਤੇ ਧਰਤੀ ਵੀ ਡਹਿਲ ਗਈ। ਅੰਬਰ ਫੁੱਬਾਂ ਮਾਰੀਆਂ ਤੇ ਧਰਤੀ ਵੀ ਡਹਿਲ ਗਈ।
ਓ ਦਗਾ ਜੇ ਕਿਸੇ ਕਮਾਇਆ, ਓ ਕਿਸੇ ਪਾਪ ਛੁਪਾਉਣਾ ਨਹੀਂ। ਯਾਦਾਂ ਮੁੜ ਮੁੜ ਆਉਣਗੀਆਂ, ਪਰ ਸੁਖਮਣ ਆਉਣਾ ਨਹੀਂ। ਯਾਦਾਂ ਮੁੜ ਮੁੜ ਆਉਣਗੀਆਂ, ਪਰ ਸੁਖਮਣ ਆਉਣਾ ਨਹੀਂ।
ਓ ਤੇਰੇ ਵਾਂਗ ਨਾ ਉੱਚੀਆਂ ਕਿਸੇ ਨੇ ਛਾਲਾਂ ਮਾਰਨੀਆਂ, ਤੇਰੇ ਬਾਝੋਂ ਮੈਚ ਸੁਖਮਣਾ ਟੀਮਾਂ ਹਾਰਨੀਆਂ। ਤੇਰੇ ਬਾਝੋਂ ਮੈਚ ਸੁਖਮਣਾ ਟੀਮਾਂ ਹਾਰਨੀਆਂ।
ਓ ਕਿਵੇਂ ਰੇਡਰ ਨੂੰ ਫੜਨਾ ਅਰਸ਼ ਨੂੰ ਕਿਸੇ ਸਿਖਾਉਣਾ ਨਹੀਂ। ਯਾਦਾਂ ਮੁੜ ਮੁੜ ਆਉਣਗੀਆਂ, ਪਰ ਸੁਖਮਣ ਆਉਣਾ ਨਹੀਂ। ਯਾਦਾਂ ਮੁੜ ਮੁੜ ਆਉਣਗੀਆਂ, ਪਰ ਸੁਖਮਣ ਆਉਣਾ ਨਹੀਂ।
ਓ ਮਾਂ ਦਿਆ ਚੰਦਾ ਛਿਪ ਗਿਆ ਅੱਜ ਬੱਦਲਾਂ ਦੇ ਓਹਲੇ ਤੋਂ, ਪਿਤਾ ਕੁਲਵੰਤ ਸਿੰਘ ਵੇਹੜੇ ਫੇਰਾ ਪਾ ਜਾਈਂ ਝੋਲੇ ਤੋਂ। ਪਿਤਾ ਕੁਲਵੰਤ ਸਿੰਘ ਵੇਹੜੇ ਫੇਰਾ ਪਾ ਜਾਈਂ ਝੋਲੇ ਤੋਂ।
ਓ ਮਾਂ ਸੁਖਦੀਨ ਦੇ ਗਲ ਬਾਹਾਂ ਦਾ ਹਾਰ ਤੂੰ ਪਾਉਣਾ ਨਹੀਂ। ਯਾਦਾਂ ਮੁੜ ਮੁੜ ਆਉਣਗੀਆਂ, ਪਰ ਸੁਖਮਣ ਆਉਣਾ ਨਹੀਂ। ਯਾਦਾਂ ਮੁੜ ਮੁੜ ਆਉਣਗੀਆਂ, ਪਰ ਸੁਖਮਣ ਆਉਣਾ ਨਹੀਂ।
ਓ ਰੱਤਾਗੁਦਾ ਕਰਮ ਸਿੰਘ ਕਰਦਾ ਅਰਦਾਸਾਂ ਜੀ, ਸੱਚਖੰਡ ਦੇ ਵਿੱਚ ਕਰਨਾ ਹੋਣਾ ਸੁਖਮਣ ਦਾ ਵਾਸਾ ਜੀ। ਸੱਚਖੰਡ ਦੇ ਵਿੱਚ ਕਰਨਾ ਹੋਣਾ ਸੁਖਮਣ ਦਾ ਵਾਸਾ ਜੀ।
ਖਾਲੀ ਘੜਕਾ ਇਕੱਠਿਆਂ ਰਲ ਕੇ ਸਦਾ ਤਾਂ ਗਾਉਣਾ ਨਹੀਂ।
ਯਾਦਾਂ ਮੁੜ ਮੁੜ ਆਉਣਗੀਆਂ ਪਰ ਸੁਖਮਨ ਆਉਣਾ ਨਹੀਂ। ਯਾਦਾਂ ਮੁੜ ਮੁੜ ਆਉਣਗੀਆਂ ਪਰ ਸੁਖਮਨ ਆਉਣਾ ਨਹੀਂ।
ਮਣਾ ਮੂਰਖਾ ਵਿੱਚ ਸੰਸਾਰ ਆ ਕੇ ਕਿਉਂ ਨਾਮ ਕਰਤਾਰ ਦਾ ਭੁੱਲ ਗਿਆ? ਮਾਨਸ ਜਨਮ ਸਬੱਬ ਨਾਲ ਹੱਥ ਆਇਆ, ਉਹ ਝੂਠੇ ਲਾਲਚਾਂ ਪਿੱਛੇ ਕਿਉਂ ਤੁੱਲ ਗਿਆ? ਧਨ ਦੌਲਤ ਨੇ ਫੇਰ ਨਹੀਂ ਕੰਮ ਆਉਣਾ, ਬੂਟਾ ਜਦੋਂ ਜਵਾਨੀ ਦਾ ਹੁੱਲ ਗਿਆ। ਕਰਮ ਕਿਸੇ ਨੇ ਫੇਰ ਛਡਾਵਣਾ ਨਹੀਂ, ਝੱਖੜ ਜਦੋਂ ਸਿਰ ਮੌਤ ਦਾ ਝੁੱਲ ਗਿਆ। ਇਹ ਸੀ ਭਾਈ ਸੁਖਮਨ ਸਿੰਘ ਚੋਹਲਾ ਸਾਹਿਬ। ਕਈ ਮਨੁੱਖ ਐਸੇ ਹੁੰਦੇ ਨੇ, ਐਸੇ ਕਾਰਨਾਮੇ ਕਰ ਜਾਂਦੇ ਨੇ, ਆਪਣੇ ਜਾਣ ਤੋਂ ਪਿੱਛੋਂ ਵੀ ਆਪਣੀ ਪੈੜ ਇਸ ਸੰਸਾਰ ਦੇ ਵਿੱਚ ਛੱਡ ਜਾਂਦੇ ਨੇ। ਅੱਜ ਆਪਾਂ ਸਾਰੀ ਸੰਗਤ ਵੀਰ ਸੁਖਮਨ ਸਿੰਘ ਦੇ ਮੋਢੇ ਨਾਲ ਮੋਢਾ ਜੋੜ ਕੇ ਇਹਦੇ ਸਿਰ ਤੇ ਹੱਥ ਰੱਖ ਕੇ ਇਹਨੂੰ ਪਿਆਰ ਦਈਏ, ਤਾਂ ਕਿ ਇਹਦੇ ਵਿੱਚੋਂ ਹੀ ਆਪਾਂ ਨੂੰ ਸੁਖਮਨ ਵੀਰ ਦੀ ਜਿਹੜੀ ਘਾਟ ਹੈ ਉਹ ਪੂਰੀ ਨਜ਼ਰ ਆਵੇ। ਇਹਨਾਂ ਤੋਂ ਹੀ ਬੋਲਦਾ ਹੈ ਦਾਸ ਖਿਮਾ ਦਾ ਜਾਚਕ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਏਡੀ ਦੂਰ ਤੋਂ ਆ ਕੇ ਚੱਲ ਕਰਕੇ ਆਪ ਇਸ ਕਬੱਡੀ।